ਸਭ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ Exam victory ਚੈਨਲ ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜਦੋਂ ਵੀਡੀਓ ਨੋਟੀਫਿਕੇਸ਼ਨ ਜ਼ਰੂਰ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਜੋ ਸਾਡਾ ਟੌਪਿਕ ਹੈ, ਉਹ ਹੈ ਜੀ ਸਾਡਾ ਟੌਪਿਕ ਸਿੱਖਣ ਨੂੰ ਪ੍ਰਭਾਵਿਤ ਕਰਨ ਵਾਲੇ ਵਿਅਕਤੀਗਤ ਅਤੇ ਵਾਤਾਵਰਣਿਕ ਕਾਰਕ। ਇਹਨਾਂ ਨਾਲ ਰਿਲੇਟਡ ਜਿਹੜੇ ਸਾਡੇ MCQ question ਹੋਣਗੇ ਅੱਜ ਦੇ। ਤੇ ਸਭ ਤੋਂ ਪਹਿਲਾਂ ਸਾਡਾ ਜੋ ਕੁਐਸਚਨ ਹੈ, ਉਹ ਹੈ ਜੀ, ਕਿਸੇ ਬੱਚੇ ਦੇ ਆਰੰਭਿਕ ਵਿਅਕਤੀ ਵਿਕਾਸ ਵਿੱਚ ਮਹੱਤਵਪੂਰਨ ਕਾਰਕ ਕਿਹੜਾ ਹੈ? ਇਹਦਾ ਜੀ ਆਊਗਾ ਘਰ ਦਾ ਵਾਤਾਵਰਨ ਅਤੇ ਮਾਪਿਆਂ ਨਾਲ ਬੱਚੇ ਦਾ ਪਿਆਰ। ਦੂਸਰਾ ਸਾਡੇ ਕੋਲ ਹੈ, ਮਾਨਸਿਕ ਔਗਣ ਨੂੰ ਪ੍ਰਯੋਗਾਤਮਕ ਢੰਗ ਨਾਲ ਅਤੇ ਕਰਕੇ ਜਿਹੜਾ ਗਾ ਅੰਤ ਢੰਗ ਨਾਲ ਅੰਤ ਕਰਕੇ ਸਮੱਸਿਆ ਦਾ ਹੱਲ ਕਰਨਾ ਹੈ ਸਾਰੀ ਕੌਸ਼ਲ ਹੈ ਜੀ ਇਹ, ਠੀਕ ਹੈ। ਹਾਂਜੀ, ਅਗਲਾ ਸਾਡਾ ਕੁਐਸਚਨ ਹੈ ਜੀ, ਜਮਾਤ ਵਿੱਚ ਸਿੱਖਣ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਅਧਿਆਪਕ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਨੇ? ਦੇਖੋ, ਵਿਸ਼ੇ ਦਾ ਗਿਆਨ ਹੋਣਾ ਚਾਹੀਦਾ, ਅਧਿਆਪਕ ਦਾ ਵਿਵਹਾਰ, ਅਧਿਆਪਕ ਦੀਆਂ ਵਿਧੀਆਂ, ਉਪਰੋਕਤ ਸਾਰੇ ਆ ਜਾਣਗੇ ਇਹਦੇ ਵਿੱਚ। ਤੁਹਾਡੀ ਜਿਹੜੀ ਜਮਾਤ ਵਿੱਚ ਇੱਕ ਬੱਚਾ ਕੋਈ ਨਸ਼ਾ ਕਰਕੇ ਆਉਂਦਾ ਗਾ, ਤੁਸੀਂ ਉਸਨੂੰ ਕਿਸ ਜਿਹੜੀ ਹਰਕਤ ਦਾ ਜ਼ਿੰਮੇਵਾਰ ਮੰਨੋਗੇ? ਇਹਦੇ ਵਿੱਚ ਕੀ ਹੋ ਸਕਦਾ ਗਾ ਜੀ? ਉਸਦੀ ਆਪਣੀ ਇੱਛਾ ਹੋ ਸਕਦੀ ਹੈਗੀ, ਜਾਂ ਫਿਰ ਉਸਦਾ ਸਮਾਜਿਕ ਵਾਤਾਵਰਨ, ਉਸਦਾ ਆਪਣਾ ਦੋਸ਼, ਉਸਦੀ ਘਰ ਦਾ ਵਾਤਾਵਰਨ। ਤਾਂ ਉਸਦਾ ਸਮਾਜਿਕ ਵਾਤਾਵਰਨ ਜਿਹੜਾ ਗਾ ਇਹੋ ਜਿਹਾ ਹੋਊਗਾ ਕਿ ਜਿਹੜੀ ਉਹਦਾ ਇਹ ਕਾਰਨ ਬਣਿਆ ਗਾ। ਸੁਭਾਵਿਕ ਜਾਂ ਕੁਦਰਤੀ ਪ੍ਰੇਰਕ ਹੈ ਅਨੁਕਰਨ ਦਾ। ਬੱਚੇ ਦਾ ਮੱਥਾ ਇੱਕ ਸਾਫ਼ ਸਲੇਟ ਦੀ ਤਰ੍ਹਾਂ ਹੁੰਦਾ ਹੈ, ਜਿਸ ਉੱਤੇ ਸਮਾਜ ਜੋ ਮਰਜ਼ੀ ਲਿਖ ਸਕਦਾ ਹੈ। ਇਹ ਕਥਨ ਕਿਸ ਦਾ ਹੈ? ਇਹ ਲੌਕ ਦਾ। ਬੱਚਿਆਂ ਵਿੱਚ ਸਿੱਖਣ ਦੀ ਪ੍ਰਕਿਰਿਆ ਵਿੱਚ ਯੋਗਦਾਨ ਕਰਨ ਵਾਲਾ ਮਹੱਤਵਪੂਰਨ ਕਾਰਕ ਕਿਹੜਾ ਹੈ? ਵਾਤਾਵਰਨ, ਪ੍ਰੇਰਨਾ, ਬੱਚੇ ਦੀ ਉਮਰ, ਇਹ ਸਾਰੀਆਂ ਚੀਜ਼ਾਂ ਆ ਜਾਣਗੀਆਂ। ਵਿਅਕਤੀਤਵ ਨੂੰ ਪ੍ਰਭਾਵਿਤ ਕਰਨ ਮੁੱਖ ਕਾਰਨ ਹੈ ਵਾਤਾਵਰਨ। ਹਾਂਜੀ, ਸਾਡਾ ਅਗਲਾ ਨੌਵਾਂ ਕੁਐਸਚਨ ਹੈ, ਵਿਅਕਤੀਤਵ ਸ਼ਬਦ ਦਾ ਅੰਗਰੇਜ਼ੀ ਰੂਪਾਂਤਰਣ ਪਰਸਨੈਲਿਟੀ ਸ਼ਬਦ ਦਾ ਮੂਲ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਲੈਟਿਨ ਭਾਸ਼ਾ ਤੋਂ। 10ਵਾਂ ਕੁਐਸਚਨ ਹੈ, ਪਰਸੋਨਾ ਸ਼ਬਦ ਦਾ ਲੈਟਿਨ ਭਾਸ਼ਾ ਵਿੱਚ ਅਰਥ ਹੈ ਬਾਹਰੀ ਰੂਪ, ਰੰਗ ਜਾਂ ਨਕਲੀ ਚਿਹਰਾ। 11ਵਾਂ ਹੈ ਜੀ ਸਾਡੇ ਕੋਲੇ, ਪ੍ਰੇਮਚੰਦ ਅਨੁਸਾਰ ਸ਼ਖਸੀਅਤਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਤਿੰਨ। 12ਵਾਂ ਕੁਐਸਚਨ ਹੈ, ਵਾਤਾਵਰਨ ਅਨੁਸਾਰ ਸਭ ਤੋਂ ਵਧੀਆ ਮੰਨੇ ਜਾਣ ਵਾਲੇ ਵਿਅਕਤੀਤਵ ਜਾਂ ਸ਼ਖਸੀਅਤਾਂ ਦੀਆਂ ਕਿਸਮਾਂ ਨੇ ਜਿਹੜੀਆਂ, ਉਹਨਾਂ ਦਾ ਵਰਗੀਕਰਨ ਕਿਸ ਨੇ ਕੀਤਾ ਗਾ? ਜੁੰਗ ਜਾਂ ਯੁੰਗ ਨੇ ਕੀਤਾ ਗਾ, ਜੁਗ ਨੇ ਕੀਤਾ ਗਾ, ਠੀਕ ਆ।
ਅਗਲਾ ਹੈ 13ਵਾਂ, ਸਿੱਖਣ ਤੇ ਵਿਅਕਤੀਗਤ ਅਤੇ ਵਾਤਾਵਰਨ ਨਾਲ ਸੰਬੰਧਿਤ ਕਾਰਕਾਂ ਦਾ ਪ੍ਰਭਾਵ ਕਿਸ ਅਵਸਥਾ ਤੱਕ ਪੈਂਦਾ ਹੈ? ਬਾਲ ਅਵਸਥਾ। ਅਗਲਾ ਹੈ ਸਾਡੇ ਕੋਲੇ 14ਵਾਂ ਕੁਐਸਚਨ, ਸਿੱਖਣ ਨੂੰ ਪ੍ਰਭਾਵਿਤ ਕਰਨ ਵਾਲਾ ਅਧਿਆਪਕ ਨਾਲ ਸੰਬੰਧਿਤ ਕਾਰਕ ਨਹੀਂ ਹੈ? ਅਨੁਸ਼ਾਸਨਹੀਨਤਾ। ਤੇ ਸਾਡਾ ਹੈਗਾ 15ਵਾਂ ਕੁਐਸਚਨ ਜੀ, ਬੱਚੇ ਕਿਸ ਉਮਰ ਵਿੱਚ ਵਾਤਾਵਰਨ ਤੋਂ ਪ੍ਰਭਾਵਿਤ ਹੋਣਾ, ਮਤਲਬ ਕਿ ਬੱਚੇ ਕਿਸ ਉਮਰ ਤੋਂ ਵਾਤਾਵਰਨ ਤੋਂ ਪ੍ਰਭਾਵਿਤ ਹੋਣ ਲੱਗਦੇ ਨੇ? ਸ਼ਿਸ਼ੂ ਕਾਲ ਤੋਂ। ਅਗਲਾ ਕੁਐਸਚਨ ਹੈ ਸਾਡੇ ਕੋਲੇ 16ਵਾਂ, ਜਮਾਤ ਵਿੱਚ ਸਿੱਖਣ ਦੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਜਮਾਤ ਦਾ ਭੌਤਿਕ ਵਾਤਾਵਰਨ ਹੋਣਾ ਚਾਹੀਦਾ ਹੈ ਜਿਹੜਾ ਗਾ ਪ੍ਰਕਾਸ਼ਯੁਕਤ, ਬੈਠਣ ਵਿੱਚ ਜਿਹੜਾ ਗਾ ਸਮੁਚਿਤ ਹੋਣਾ ਚਾਹੀਦਾ ਗਾ, ਸਹੀ ਹੋਣਾ ਚਾਹੀਦਾ ਗਾ, ਕੋਲਾਹਲ ਮੁਕਤ ਹੋਣਾ ਚਾਹੀਦਾ ਗਾ, ਠੀਕ ਹੈ। ਉਪਰੋਕਤ ਸਾਰੇ ਆ ਜਾਣਗੇ ਇਹਦੇ ਵਿੱਚ। ਹਾਂਜੀ, ਸਾਡਾ ਨੈਕਸਟ ਕੁਐਸਚਨ ਹੈ, ਬੱਚਿਆਂ ਦੇ ਵਿਅਕਤੀਗਤ ਵਿਕਾਸ ਲਈ ਸਿੱਖਿਆ ਨਾਲ ਕਿਸ ਤੱਤ ਤੇ ਇੱਕ ਅਧਿਆਪਕ ਨੂੰ ਧਿਆਨ ਨਹੀਂ ਦੇਣਾ ਚਾਹੀਦਾ? ਬੱਚਿਆਂ ਦੇ ਵਿਅਕਤੀਤਵ ਨੂੰ ਮਾਨਤਾ ਨਾ ਦੇਣਾ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ 18ਵਾਂ, ਉਹ ਕਾਰਕ ਦੱਸੋ ਜੋ ਬੱਚਿਆਂ ਵਿੱਚ ਜ਼ਿਆਦਾ ਸਿੱਖਣ ਪ੍ਰਸਾਰ ਲਈ ਜ਼ਰੂਰੀ ਹੈ। ਅਧਿਐਨ ਦੇ ਪ੍ਰਤੀ ਉਹਨਾਂ ਦੀ ਵਿਅਕਤੀਗਤ ਰੁਚੀ। 19ਵਾਂ ਕੁਐਸਚਨ ਹੈ, ਵਾਤਾਵਰਨ ਸਿੱਖਿਆ ਦੀ ਲੋੜ ਹੈ ਵਾਤਾਵਰਨ ਰੱਖਿਆ ਲਈ। 20ਵਾਂ ਕੁਐਸਚਨ ਹੈ, ਕਿਸੇ ਦੂਸਰੀ ਵਸਤੂ ਦੇ ਬਜਾਏ ਇੱਕ ਵਸਤੂ ਉੱਤੇ ਚੇਤਨਾ ਨੂੰ ਕੇਂਦਰਿਤ ਕਰਨਾ ਹੈ ਧਿਆਨ। 21ਵਾਂ ਕੁਐਸਚਨ ਹੈ, ਜਮਾਤ ਵਿੱਚ ਬੱਚਿਆਂ ਨੂੰ ਇਕਾਗਰ ਕਰਨ ਵਿੱਚ ਸਹਾਇਕ ਵਿਅਕਤਿਕ ਕਾਰਕ ਹੈ ਬੱਚਿਆਂ ਵਿੱਚ ਜਗਿਆਸਾ ਦਾ ਵਿਕਾਸ। ਅਗਲਾ ਕੁਐਸਚਨ ਹੈ ਸਾਡੇ ਕੋਲੇ 22ਵਾਂ, ਇੱਕ ਬੱਚਾ ਜਮਾਤ ਵਿੱਚ ਦਿੱਤੀਆਂ ਗਈਆਂ ਅਨੁਕਿਰਿਆਵਾਂ ਨੂੰ ਤੇਜ਼ੀ ਨਾਲ ਸਿੱਖ ਜਾਂਦਾ ਹੈ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਬੱਚੇ ਦੀ ਤੇਜ਼ ਬੁੱਧੀ। 23ਵਾਂ ਕੁਐਸਚਨ ਹੈ, ਇਹ ਕਥਨ ਕਿਸ ਦਾ ਹੈ? ਸਕੂਲ ਦਾ ਵਾਤਾਵਰਨ ਉਸ ਉਥਾਨ ਦੀ ਤਰ੍ਹਾਂ ਹੈ ਜਿਸ ਵਿੱਚ ਅਜਿਹੇ ਵਾਤਾਵਰਨ ਦਾ ਨਿਰਮਾਣ ਹੁੰਦਾ ਹੈ ਜਿੱਥੇ ਬੱਚੇ ਦੀਆਂ ਸ਼ਕਤੀਆਂ ਦਾ ਸੁਭਾਵਿਕ ਵਿਕਾਸ ਹੋ ਸਕੇ। ਫਰੋਬੇਲ। 24ਵਾਂ ਕੁਐਸਚਨ ਹੈ, ਜ਼ਿਆਦਾ ਮਾਨਸਿਕ ਕਿਰਿਆ ਕਲਾਪਾਂ ਵਿੱਚ ਸਿੱਖਣਾ ਹੁੰਦਾ ਹੈ ਅਧਿਕ ਪ੍ਰਭਾਵਸ਼ਾਲੀ। 25ਵਾਂ ਕੁਐਸਚਨ ਹੈ, ਬੱਚਿਆਂ ਵਿੱਚ ਸਿੱਖਣ ਦੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਉਪਯੁਕਤ ਉਪਾਅ ਹੈ ਬੱਚਿਆਂ ਨੂੰ ਸਿੱਖਣ ਲਈ ਪ੍ਰੇਰਿਤ ਕੀਤਾ ਜਾਵੇ, ਸਕੂਲ ਵਿੱਚ ਪ੍ਰਦੂਸ਼ਣ ਮੁਕਤ ਵਾਤਾਵਰਨ ਤਿਆਰ ਕੀਤਾ ਜਾਵੇ, ਸਿੱਖਣ ਦੇ ਪ੍ਰਤੀ ਬੱਚਿਆਂ ਦਾ ਧਿਆਨ ਇਕਾਗਰ ਕੀਤਾ ਜਾਏ। ਉਪਰੋਕਤ ਸਾਰੇ। ਹਾਂਜੀ, ਅਗਲਾ ਕੁਐਸਚਨ ਹੈ, ਸਿੱਖਣ ਦੀ ਕਿਰਿਆ ਵਿੱਚ ਯੋਗਦਾਨ ਕਰਨ ਵਾਲੇ ਕਿੰਨੇ ਪ੍ਰਮੁੱਖ ਕਾਰਕ ਹਨ? 2। 27ਵਾਂ ਕੁਐਸਚਨ ਹੈ, ਇਹ ਕਿਸ ਦਾ ਕਥਨ ਹੈ? ਪ੍ਰੇਰਨਾ ਦੀ ਸਮੱਸਿਆ ਸਿੱਖਿਆ ਮਨੋਵਿਗਿਆਨ ਅਤੇ ਜਮਾਤ ਭਵਨ ਦੀ ਪ੍ਰਕਿਰਿਆ ਦੋਵਾਂ ਲਈ ਕੇਂਦਰੀ ਮਹੱਤਵ ਹੈ।
ਟਮਸਨ ਦਾ। 28ਵਾਂ ਕੁਐਸਚਨ ਹੈ, ਵਾਤਾਵਰਨ ਨੂੰ ਕਿਹੜੇ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਕੁਦਰਤੀ ਵਾਤਾਵਰਨ, ਸਮਾਜਿਕ ਵਾਤਾਵਰਨ, ਸੱਭਿਆਚਾਰਕ ਵਾਤਾਵਰਨ, ਉਪਰੋਕਤ ਸਾਰੇ। 29ਵਾਂ ਕੁਐਸਚਨ ਹੈ, ਸਮਾਜਿਕ ਵਾਤਾਵਰਨ ਦੇ ਮੁੱਖ ਕਿਹੜੇ-ਕਿਹੜੇ ਤੱਤ ਹਨ? ਪਰਿਵਾਰ, ਵਸਤੂਆਂ, ਦੋਸਤ ਮਿੱਤਰ, ਉਪਰੋਕਤ ਸਾਰੇ। 30ਵਾਂ ਹੈ, ਬੁੱਧੀ ਪ੍ਰਕਿਰਿਆ ਵਿੱਚ ਮਹੱਤਵਪੂਰਨ ਕਾਰਕ ਕਿਹੜਾ ਹੈ? ਬੁੱਧੀ ਦਾ ਲਬਧੀ ਪੱਧਰ। 31ਵਾਂ ਕੁਐਸਚਨ ਹੈ, ਸਿੱਖਣ ਦੀ ਪ੍ਰਕਿਰਿਆ ਨੂੰ ਸਭ ਤੋਂ ਵੱਧ ਕੀ ਪ੍ਰਭਾਵਿਤ ਕਰਦਾ ਹੈ? ਧਿਆਨ। 32ਵਾਂ ਕੁਐਸਚਨ ਹੈ, ਜ਼ਰੂਰਤਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਮਾਨਸਿਕ, ਸਰੀਰਕ ਤੇ ਆਰਥਿਕ। 33ਵਾਂ ਕੁਐਸਚਨ ਹੈ, ਜਮਾਤ ਦੇ ਭੌਤਿਕ ਵਾਤਾਵਰਨ ਵਿੱਚ ਕਿਹੜੇ-ਕਿਹੜੇ ਤੱਤ ਸ਼ਾਮਲ ਹੁੰਦੇ ਹਨ? ਅਧਿਆਪਕ, ਫਰਨੀਚਰ, ਵਿਦਿਆਰਥੀ। ਚੌਥਾ ਕੁਐਸਚਨ ਦਾ ਆਨਸਰ 4। ਸੰਚਾਰ ਮਾਧਿਅਮ ਕਿਵੇਂ ਹੁੰਦਾ ਹੈ? ਵਿਚਾਰ ਵਟਾਂਦਰਾ। ਸਾਡਾ ਅਗਲਾ ਕੁਐਸਚਨ ਹੈ 25ਵਾਂ, ਚੰਗੇ ਅਧਿਆਪਕ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹਨ? ਸਹਿਣਸ਼ੀਲਤਾ, ਬਾਲ ਮਨੋਵਿਗਿਆਨਿਕ ਗਿਆਨ, ਵਿਅਕਤੀਗਤ ਭਿੰਨਤਾਵਾਂ ਦਾ ਗਿਆਨ, ਉਪਰੋਕਤ ਸਾਰੇ। 36ਵਾਂ ਕੁਐਸਚਨ ਹੈ, ਸਿੱਖਣ ਉੱਪਰ ਕਿਹੜੇ ਕਾਰਕਾਂ ਦਾ ਪ੍ਰਭਾਵ ਪੈਂਦਾ ਹੈ? ਹਾਂਜੀ, ਵਿਅਕਤੀਗਤ ਕਾਰਕ ਤੇ ਵਾਤਾਵਰਨ ਕਾਰਕ। ਹਾਂਜੀ, ਇਹਨਾਂ ਵਿੱਚ ਕਿਹੜਾ ਆਨਸਰ ਆਊਗਾ? ਤੀਸਰਾ ਆਨਸਰ ਬਿਲਕੁਲ ਸਹੀ ਹੈਗਾ, ਜਿਹਦੇ ਵਿੱਚ ਵਿਅਕਤੀਗਤ ਕਾਰਕ ਵੀ ਤੇ ਵਾਤਾਵਰਨ ਕਾਰਕ ਵੀ, ਦੋਨਾਂ ਦਾ ਜਿਹੜਾ ਹੈਗਾ ਪ੍ਰਭਾਵ ਹੈਗਾ ਉਹ ਪੈਂਦਾ ਹੈ। ਇਹ ਵਾਲਾ ਜਿਹੜਾ ਹੈਗਾ ਸਹੀ ਹੈਗਾ। ਅਗਲਾ ਹੈ ਸਾਡੇ ਕੋਲੇ, ਕਿਸ ਵਿਦਵਾਨ ਅਨੁਸਾਰ ਵਿਕਾਸ ਵਿੱਚ ਨਿਸ਼ਚਿਤ, ਸੰਜੋਗੀ ਅਤੇ ਲਗਾਤਾਰ ਪਰਿਵਰਤਨ ਦਾ ਸਿਲਸਿਲਾ ਹੈ? ਕਿਹਦੇ ਅਨੁਸਾਰ? ਹਰਲੋਕ ਦੇ ਅਨੁਸਾਰ। ਗੁੱਡਸ ਨਹੀਂ ਆਊਗਾ, ਹਰਲੋਕ ਆਊਗਾ। ਅਗਲਾ ਕੁਐਸਚਨ ਹੈ, ਬੱਚੇ ਦੇ ਵਿਚਾਰਾਂ ਦੇ ਪ੍ਰਗਟਾਵੇ ਲਈ ਭਾਸ਼ਾ ਦਾ ਜਾਣਨਾ ਅਤੇ ਉਸਦੇ ਪ੍ਰਯੋਗ ਨਾਲ ਸੰਬੰਧਿਤ ਯੋਗਤਾਵਾਂ ਕਿਸ ਵਿਕਾਸ ਦੇ ਅਧੀਨ ਆਉਂਦੀਆਂ ਹਨ? ਹਾਂਜੀ, 38ਵੇਂ ਦਾ ਕੀ ਆਊਗਾ? ਸੰਵੇਗਨਾਤਮਕ ਵਿਕਾਸ, ਮਾਨਸਿਕ ਵਿਕਾਸ, ਭਾਸ਼ਾਤਮਕ ਵਿਕਾਸ ਤੇ ਨੈਤਿਕ ਵਿਕਾਸ। ਇਹਦੇ ਵਿੱਚ ਕੀ ਆਊਗਾ? ਮਾਨਸਿਕ ਵਿਕਾਸ ਨਹੀਂ ਆਊਗਾ, ਭਾਸ਼ਾ। ਦੇਖੋ, ਭਾਸ਼ਾ ਦੀ ਗੱਲ ਕੀਤੀ ਗਈ ਹੈ, ਪ੍ਰਗਟਾਵੇ ਲਈ ਭਾਸ਼ਾ ਦਾ ਜਾਣਨਾ ਅਤੇ ਉਸਦੇ ਪ੍ਰਯੋਗ ਨਾਲ ਸੰਬੰਧਿਤ ਯੋਗਤਾਵਾਂ ਕਿਸ ਵਿਕਾਸ ਦੇ ਅਧੀਨ ਆਉਂਦੀਆਂ ਹਨ? ਤਾਂ ਭਾਸ਼ਾਤਮਕ ਵਿਕਾਸ ਦੇ ਅਧੀਨ ਜਿਹੜੀਆਂ ਨੇ, ਭਾਸ਼ਾਤਮਕ ਵਿਕਾਸ ਦੇ ਅਧੀਨ ਜਿਹੜੀਆਂ ਨੇ ਇਹ ਆਉਂਦੀਆਂ ਨੇ। ਤਾਂ ਇਹਦਾ ਤੀਸਰਾ ਆਨਸਰ ਆਊਗਾ। ਅਗਲਾ ਹੈਗਾ ਗਾ, ਸਮਾਜਿਕ ਸਿੱਖਣ ਸਿਧਾਂਤ ਦਾ ਪ੍ਰਤੀਪਾਦਨ ਕਿਸਨੇ ਕੀਤਾ ਸੀਗਾ? ਇਹ ਹੈਗਾ ਗਾ ਬਦੂਰਾ ਅਤੇ ਵਾਲਟਰਸ। ਠੀਕ ਹੈ ਜੀ। ਅਗਲਾ ਹੈ, ਘਰ ਦੇ ਮਾਹੌਲ ਦਾ ਵਿਦਿਆਰਥੀਆਂ ਦੇ ਸਿੱਖਣ 'ਤੇ ਕੀ ਪ੍ਰਭਾਵ ਪੈਂਦਾ ਹੈ? ਮਾੜਾ ਅਤੇ ਵਧੀਆ ਦੋਵੇਂ ਤਰ੍ਹਾਂ ਦਾ ਜਿਹੜਾ ਗਾ ਪ੍ਰਭਾਵ ਇਹ ਪੈਂਦਾ ਹੈ, ਚੰਗਾ ਵੀ ਪੈਂਦਾ ਤੇ ਮਾੜਾ ਵੀ ਪੈਂਦਾ ਗਾ। ਅਗਲਾ ਕੁਐਸਚਨ ਹੈ ਸਾਡੇ ਕੋਲੇ, ਸਿੱਖਣ ਇੱਕ ਸਮਾਜਿਕ ਪ੍ਰਕਿਰਿਆ ਹੈ, ਇਸ ਨੂੰ ਪ੍ਰਭਾਵਿਤ ਕਰਨ ਵਾਲਾ ਮੁੱਖ ਕਾਰਕ ਕਿਹੜਾ ਹੈ? ਦੇਖਿਓ, ਵਿਅਕਤੀਗਤ ਕਾਰਨ ਵੀ ਤੇ ਵਾਤਾਵਰਨ ਕਾਰਕ ਦੋਵੇਂ ਹੀ ਆ ਜਾਣਗੇ ਇਹਦੇ ਵਿੱਚ। ਤੀਸਰਾ ਬਿਲਕੁਲ ਸਹੀ ਹੈਗਾ। ਇਹ ਸੀਗੀ ਸਾਡੀ ਜਿਹੜੀ ਵੀਡੀਓ ਤੇ ਅੱਜ ਦੀ ਟੌਪਿਕ ਦੀ ਤੇ ਵੀਡੀਓ। I hope ਤੁਹਾਨੂੰ ਵੀਡੀਓ ਜਿਹੜੀ ਹੈਗੀ ਚੰਗੀ ਲੱਗੀ ਹੋਊਗੀ।
ਧੰਨਵਾਦ ਜੀ।